ਸਤਿ ਸ਼੍ਰੀ ਅਕਾਲ ਜੀ। ਇਹ ਜੀ ਆਪਣਾ ਪਾਠ 5 ਅਧਰੰਗ ਤੇ ਉਹਨਾਂ ਦੇ ਔਖੇ ਸ਼ਬਦਾਂ ਦੇ ਅਰਥ। ਵੰਝ ਲਾ ਦੇਣਾ, ਕਿਸੇ ਅੰਗੋਂ ਊਣੇ ਹੋ ਜਾਣਾ। ਪਾਸਾ ਮਾਰਿਆ ਜਾਣਾ, ਇੱਕ ਪਾਸਾ ਜਿਵੇਂ ਖੜੋ ਹੀ ਜਾਣਾ। ਨਾਮੁਰਾਦ, ਭੈੜੀ। ਮੰਜੇ ਨਾਲ ਲੱਗ ਜਾਣਾ, ਉੱਠਣ ਜੋਗੀ ਨਾ ਰਹਿਣਾ। ਹੌਕਾ ਭਰਨਾ, ਔਖਾ ਜਿਹਾ ਸਾਹ ਲੈਣਾ। ਇਲਮ, ਗਿਆਨ। ਤਾਰੀਫ਼, ਵਡਿਆਈਆਂ। ਦਿਲਾਸਾ, ਹੌਸਲਾ। ਟੁੱਟ ਜਾਣਾ, ਪਰੇਸ਼ਾਨ ਹੋ ਜਾਣਾ। ਭੂਤ ਸਵਾਰ ਹੋਣਾ, ਕਿਸੇ ਗੱਲ ਦੇ ਪਿੱਛੇ ਹੀ ਪੈ ਜਾਣਾ। ਮਨ ਮੁਟਾਵ ਹੋਣਾ, ਇੱਕ ਦੂਜੇ ਨਾਲ ਬੋਲ ਚਾਲ ਨਾ ਹੋਣਾ। ਗੁਲਾਮੀ, ਅਧੀਨਗੀ। ਜੜ੍ਹੋਂ ਪੁੱਟਣਾ, ਮੁੱਢੋਂ ਹੀ ਖਤਮ ਕਰਨਾ। ਮਜ਼ਬੂਤ, ਤਾਕਤਵਰ। ਇਹ ਸੀ ਜੀ ਔਖੇ ਸ਼ਬਦਾਂ ਦੇ ਅਰਥ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਔਰ ਸਬਸਕ੍ਰਾਈਬ ਕਰਿਆ ਕਰੋ ਜੀ। ਆਪਣੇ ਬੱਚਿਆਂ ਨੂੰ ਇਹ ਜ਼ਰੂਰ ਦੱਸਿਆ ਕਰੋ ਜੋ ਜੀ ਔਖੇ ਸ਼ਬਦ ਨੇ, ਉਹਨਾਂ ਦਾ ਮਤਲਬ ਕੀ ਹੁੰਦਾ ਹੈ ਜੀ। ਜਿੱਦਾਂ ਵੰਝ ਲਾ ਦੇਣਾ, ਇਹਦਾ ਪੰਜਾਬੀ 'ਚ ਮਤਲਬ ਹੁੰਦਾ ਹੈ ਕਿਸੇ ਅੰਗੋਂ ਊਣੇ ਹੋ ਜਾਣਾ। ਆਪਣੇ ਬੱਚਿਆਂ ਨੂੰ ਨਹੀਂ ਪਤਾ ਲੱਗਦਾ ਜੀ ਵੰਝ ਲਾ ਦੇਣਾ ਕੀ ਹੁੰਦਾ ਹੈ, ਇਹ ਉਹਨਾਂ ਨੂੰ ਪੜ੍ਹਾਓ ਤੇ ਉਹਨਾਂ ਨੂੰ ਸਮਝਾਓ। ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।